ਦਾ ਵਿਸ਼ਲੇਪ ਦਾ ਤੰਦੀ ਤਸਕਰੀ ਕਰਨ ਵਾਲੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਅਤੇ ਕੋਲੋਂ 1.5 ਕਿਲੋ ਆਈਸ ਡਰਗ ਅਤੇ 1 ਕਿਲੋ ਫੀਮ ਬਰਾਮਦ ਕੀਤੀ ਪੁਲਿਸ ਨੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ 10 ਗ੍ਰਾਮ ਦੀ ਬਰਾਮਦਗੀ ਇਸ ਥਾਂ ਤੱਕ ਪਹੁੰਚੀ ਪੁੱਛਗਿੱਛ ਦਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਅ 1 ਜੁਲਾਈ ਨੂੰ ਅ ਇੱਕ ਵਿਕੀ ਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ ਅ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਟ ਸਿਟੀ 2 ਦੀ ਸੀਗੀ ਅ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਈ ਆਰ ਸਿਟੀ 2 ਥਾਣੇਦਿਸ਼ ਦਰਜ ਕੀਤੀ ਗਈ ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅ ਅ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰਫ ਸਨੀ ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗਸ ਸਪਲਾਈ ਕਰਨ ਆਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈਡੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ ਇਹਨੂੰ ਐਪੀ ਹੈਂਡ ਕੀਤਾ ਗਿਆ ਤੇ ਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ ਕੈਮੀਕਲ ਮੈਥ ਐਮਫੈਟਾਮੀਨ ਡਰਗ ਹੁੰਦਾ ਹੈਗਾ ਉਹ ਉਦੇ ਨਾਲ ਨਾਲ 1 ਕਿਲੋ ਓਪੀਐਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥਨਫੇਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਦਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਇਹਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੇ ਲਈ ਜੋ ਪ੍ਰੋਸੀਜਰ ਹੈ ਉਹ ਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਪੂਰਾ ਜੋ ਟਰੱਕ ਦੇ ਜੋ ਚੇਨ ਹੈ ਸਪਲਾਈ ਚੇਨ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈਗਾ ਅ ਇਹਦੇ ਉੱਪਰ ਕੋਈ ਮੁਕਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿੱਛੇ ਜੋ ਦੀ ਪਿਛੋਕੜ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈ ਮੈਥ ਐਂਫੇਟਾਮੀਨ ਜੋ ਡਰਗ ਹੈਗਾ मोस्टली क्रॉस बॉर्डर ਆਂਦਾ ਹੈਗਾ ਤੇ ਉਹ ਵੀ ਅਸੀਂ ਐਂਗਲੂਪ ਮਸੀਂ ਵਰਕਆਊਟ ਕਰ ਰਹੇ ਤੇ ਸਾਨੂੰ ਪੋਜੀਟਿਵ ਜ਼ਾਰੇ ਵੀ ਇਹਦੇ ਫੋਨ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਆ ਸਪਲਾਈ ਚੇਨ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਹ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਕਿਚ ਤੋ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਗੇ ਤੇ ਦੂਜਾ ਇਹਨੇ ਫੋਨ ਦਾ ਸਾਰਾ ਖਸਾਰਾ ਡਾਟਾ ਡਿਲੀਟ ਕਰ ਦਿਆ ਸੀਗਾ ਤੇ ਉਹ ਡਾਟਾ ਜੋ ਥੋ ਰਿਕਵਰ ਹੁੰਦਾ ਉਸ ਤੋਂ ਮੈਨੂੰ ਲੱਗਦਾ ਹੈ ਕਾਫੀ ਕੁਝ ਪਤਾ ਲੱਗ ਜਾਏਗਾ ਹਾਲ ਫਿਲਹਾਲ ਤੇ ਖੜਾ ਉਹਦਾ ਹੀ ਰਹਿ ਰਿਹਾ ਸੀਗਾ ਆਈ ਥਿੰਕ ਫੈਮਿਲੀ ਵੀ ਹੋ ਸਕਦਾ ਨਾਲ ਸੀਗੀ ਪਰ ਇਹਦੇ ਹੁਣ ਪੁੱਛ ਕੇ ਦੌਰਾਨੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ ਆ ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗਾ ਹੈਗਾ ਪੁਰਾਣਾ ਕੋਈ ਕ੍ਰਾਈਮ ਰੈਕੋਰਡ ਨਹੀਂ ਆ ਵਿਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਅ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦਾ ਸਪਲਾਈਅਰਸ ਆਫ ði ایرিয়া ਜਿਸ ਦੇ ਵਿੱਚ ਆਈਸ ਬਲੈਂਕ ਪਹਿਲਾਂ ਦਿੱਖਾਇਆ ਗਿਆ ਕਿ ਰੋਲ ਸਟੰਡਿੰਗ ਦੇ ਰਿਪਰ ਡਿਟੇਲ ਸਟੂਡੈਂਟ ਕਾਲ ਸਾਈਡ ਕਰ ਰਹੇ ਨੇ ਦਾ ਦਿਖਾਈ ਦਿੱਤਾ ਉਹ ਐਂਗਲ ਹੋ ਸਕਦਾ ਉਹ ਅੰਗਲ ਹੋ ਸਕਦਾ ਹੈ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਜਿੱਥੇ ਵੀ ਇਹ ਜੋ ਵੀ ਡਰਗ ਦਾ ਕਾਫੀ ਬਰੀਦਾ ਹੁੰਦੇ ਦੋ ਖਰੜ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਹੈ ਸਪਲਾਈ ਕਰਦਾ ਹੋਏਗਾ ਇੱਥੇ ਵੀ ਅਗੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਹਨੂੰ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ ਕਿਵੇਂ ਜੋ 1.5 ਕਿਲੋ ਆਈਸ ਇੱਥੇ ਸਨੀ ਤੱਕ ਪਹੁੰਚੀ गेट अबाउट 2 ਬਾਰ ਮਹੀਨੇ ਤੋਂ ਸਾਡੇ 21 ਸਾਲ ਪਹਿਲੇ ਇੱਥੇ ਰਾਤ ਨੂੰ ਗਲਗ ਸੰਭਾਲਾ ਕਰ ਰਿਹਾ ਹੈ। ਵਿਸ਼ਾਗਤ ਉਪਰ ਉਸ ਲਾਇਬਲ ਦੀ ਚੀਜ਼ ਜੀ ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ ਬਟ ਉਹੀ ਮੈਂ ਕਹਿ ਰਿਹਾ ਕਿ ਦੇ ਫੋਨ ਰਾਈ ਕਾਫੀ ਕੁਝ ਪਤਾ ਲੱਗ ਸਕਦਾ ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰਗ ਹੈਗਾ ਤੇ ਇੱਕ ਪੈਕੇਟ ਬਣਾ ਸੀਗਾ ਤੋਂ ਇੱਥੇ ਤਾਂ ਨਹੀਂ ਮਿਲ ਸਕਦਾ ਤੇ ਇਸ ਕਰਕੇ ਮੈਂ ਕਹਿ ਰਿਹਾ ਕੰਦੇਸ਼ਾ ਹੈਗਾ ਬਾਕੀ ਕਨਫਰਮਡ ਐਵੀਡੈਂਸ ਕੇ ਬੇਸ ਤੇ ਹੀ ਅਸੀਂ ਕਹਿ ਪਾਈਗੇ ਜੀ ਆਪਰੇ ਕੱਟ ਸਕਦਾ ਹੈ ਅਹ ਹਜੇ ਤੱਕ ਇਧਰ ਦੇ ਪ੍ਰਾਪਰਟੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز